ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ email I D preetnamausa at gmail dot com।
America ਵਿੱਚ ਭਾਰਤੀ ਵਿਦਿਆਰਥੀਆਂ ਅਤੇ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ। ਹਾਲਾਂ ਵਿੱਚ ਹੀ ਭਾਰਤ ਵਿੱਚ ਸਥਿਤ ਅਮਰੀਕੀ ਦੂਤਘਰ ਨੇ ਸਖਤ ਨਿਰਦੇਸ਼ ਜਾਰੀ ਕੀਤੇ ਨੇ। ਇਮੀਗ੍ਰੇਸ਼ਨ ਨਿਯਮਾਂ ਦਾ ਹਵਾਲਾ ਦਿੰਦੇ ਹੋਏ ਦੂਤਘਰ ਨੇ ਕਿਹਾ ਹੈ ਕਿ Visa ਪ੍ਰਾਪਤ ਕਰਨ ਤੋਂ ਬਾਅਦ ਅਮਰੀਕੀ ਕਾਨੂੰਨਾਂ ਅਤੇ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ Visa ਧਾਰਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਦਾ Visa ਰੱਦ ਕਰ ਦਿੱਤਾ ਜਾਵੇਗਾ। ਉਹਨਾਂ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਵੀ ਕਰਨਾ ਪਵੇਗਾ। ਇਸ ਦੇ ਨਾਲ ਹੀ ਅਮਰੀਕੀ ਦੂਤਘਰ ਨੇ ਟਵੀਟ ਕੀਤਾ ਹੈ ਕਿ Visa ਜਾਰੀ ਹੋਣ ਤੋਂ ਬਾਅਦ ਅਮਰੀਕੀ Visa ਜਾਂਚ ਬੰਦ ਨਹੀਂ ਹੁੰਦੀ। ਅਸੀਂ Visa ਧਾਰਕਾਂ ਦੀ ਲਗਾਤਾਰ ਜਾਂਚ ਕਰਦੇ ਹਾਂ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਉਹ ਸਾਰੇ ਅਮਰੀਕੀ ਕਾਨੂੰਨਾਂ ਅਤੇ ਇਮੀਗ੍ਰੇਸ਼ਨ ਨਿਯਮਾਂ ਦੀ ਪਾਲਣਾ ਕਰ ਰਹੇ ਨੇ। ਜੇਕਰ ਉਹ ਅਜਿਹਾ ਨਹੀਂ ਕਰਦੇ ਨੇ ਤਾਂ ਅਸੀਂ ਉਹਨਾਂ ਦਾ Visa ਰੱਦ ਕਰ ਦੇਵਾਂਗੇ ਤੇ ਉਹਨਾਂ ਨੂੰ ਦੇਸ਼ ਨਿਕਾਲਾ ਦੇਵਾਂਗੇ। ਢਾਬਾ ਨਹੀਂ, ਫੂਡ ਇੰਡਸਟਰੀ ਦਾ ਇੱਕ ਉੱਭਰਦਾ ਸਿਤਾਰਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਹਰਿਆਣਾ ਦੇ ਮੁਰਥਲ ਵਿੱਚ ਸਥਿਤ ਅਮਰੀਕ ਸੁਖਦੇਵ ਢਾਬਾ। ਸਿਰਫ ਇਹ ਇੱਕ ਢਾਬਾ ਨਹੀਂ, ਸਗੋਂ ਅੱਜ ਇੱਕ ਬ੍ਰਾਂਡ ਬਣ ਚੁੱਕਿਆ ਹੈ। ਇਹ ਉਹ ਜਗ੍ਹਾ ਹੈ ਜਿੱਥੇ ਸਿਰਫ ਟਰੱਕ ਡਰਾਈਵਰ ਹੀ ਰੁਕਦੇ ਨੇ, ਪਰ ਅੱਜ ਇਹ ਦਿੱਲੀ ਐਨਸੀਆਰ ਤੇ ਆਉਣ ਜਾਣ ਵਾਲੇ ਹਜ਼ਾਰਾਂ ਲੋਕਾਂ ਦੀ ਪਹਿਲੀ ਪਸੰਦ ਹੈ। ਬਿਨਾਂ ਕਿਸੇ ਟੀਵੀ ਐਡ, ਸੋਸ਼ਲ ਮੀਡੀਆ ਪ੍ਰਚਾਰ ਜਾਂ ਫਿਰ ਸੈਲੀਬ੍ਰਿਟੀ ਦੇ ਇਹ ਢਾਬਾ ਹਰ ਮਹੀਨੇ ਲਗਭਗ ਅੱਠ ਕਰੋੜ ਰੁਪਏ ਕਮਾਉਂਦਾ ਹੈ। ਜੀ ਹਾਂ, ਅੱਠ ਕਰੋੜ ਰੁਪਏ। ਇੰਨਾ ਹੀ ਨਹੀਂ, ਇਹ ਭਾਰਤ ਦਾ ਸਭ ਤੋਂ ਅਮੀਰ ਢਾਬਾ ਵੀ ਹੈ। ਆਲੂ ਦੇ ਪਰੌਂਠੇ ਖਵਾ ਕੇ ਅਮਰੀਕ ਸੁਖਦੇਵ ਢਾਬਾ ਹਰ ਸਾਲ ਅਰਬਾਂ ਕਮਾਉਂਦਾ ਹੈ। ਸੀਏ ਸਾਰਥਕ ਆਹੂਜਾ ਨੇ ਇੱਕ ਆਪਣੇ ਇੱਕ ਵੀਡੀਓ ਵਿੱਚ ਅਮਰੀਕ ਸੁਖਦੇਵ ਢਾਬੇ ਦੀ ਕਮਾਈ ਦਾ ਗਣਿਤ ਸਾਂਝਾ ਕੀਤਾ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਵਾਇਰਲ ਹੋਇਆ। ਉਹਨਾਂ ਦੱਸਿਆ ਕਿ ਢਾਬੇ ਤੇ ਇੱਕ ਸਮੇਂ ਛੇ ਸੌ ਲੋਕ ਬੈਠੇ ਹੁੰਦੇ ਨੇ ਤੇ ਲਗਭਗ ਪੰਤਾਲੀ ਮਿੰਟਾਂ ਵਿੱਚ ਹਰ ਮੇਜ਼ ਤੇ ਨਵੇਂ ਗ੍ਰਾਹਕ ਆਉਂਦੇ ਨੇ। ਇਸ ਅਨੁਸਾਰ ਇੱਕ ਦਿਨ ਵਿੱਚ ਲਗਭਗ ਨੌ ਹਜ਼ਾਰ ਗ੍ਰਾਹਕ ਇੱਥੇ ਖਾਣਾ ਖਾਣ ਆਉਂਦੇ ਨੇ। ਜੇਕਰ ਹਰ ਵਿਅਕਤੀ ਔਸਤਨ ਤਿੰਨ ਸੌ ਰੁਪਏ ਖਰਚ ਕਰਦਾ ਹੈ ਤਾਂ ਔਸਤਨ ਆਮਦਨ ਲਗਭਗ ਸਤਾਈ ਲੱਖ ਹੈ। ਇਸ ਦਾ ਮਤਲਬ ਹੈ ਕਿ ਇੱਕ ਮਹੀਨੇ ਵਿੱਚ ਟਰਨ ਓਵਰ ਲਗਭਗ ਅੱਠ ਕਰੋੜ ਹੈ ਤੇ ਸਾਲਾਨਾ ਇਹ ਅੰਕੜਾ ਸੌ ਕਰੋੜ ਤੋਂ ਵੱਧ ਤੱਕ ਪਹੁੰਚਦਾ ਹੈ। ਅਮਰੀਕ ਸੁਖਦੇਵ ਢਾਬੇ ਦੀ ਸ਼ੁਰੂਆਤ ਉੱਨੀ ਸੌ ਛਪੰਜਾ ਵਿੱਚ ਸਰਦਾਰ ਪ੍ਰਕਾਸ਼ ਸਿੰਘ ਦੁਆਰਾ ਕੀਤੀ ਗਈ ਸੀ। ਉਸ ਸਮੇਂ ਇਹ ਸਿਰਫ ਟਰੱਕ ਡਰਾਈਵਰਾਂ ਲਈ ਖਿੱਚ ਦਾ ਕੇਂਦਰ ਸੀ, ਪਰ ਜਿਵੇਂ-ਜਿਵੇਂ ਗੁਣਵੱਤਾ, ਸਫਾਈ ਅਤੇ ਸੇਵਾ ਵਿੱਚ ਸੁਧਾਰ ਹੋਇਆ, ਇਸ ਦਾ ਨਾਮ ਵਧਿਆ। ਅੱਜ ਉਹਨਾਂ ਦੇ ਪੁੱਤਰ ਅਮਰੀਕ ਅਤੇ ਸੁਖਦੇਵ ਇਸ ਕਾਰੋਬਾਰ ਨੂੰ ਸੰਭਾਲ ਰਹੇ ਨੇ। ਢਾਬੇ ਦੀ ਆਪਣੀ ਜ਼ਮੀਨ ਹੈ, ਇਸ ਲਈ ਕੋਈ ਕਿਰਾਇਆ ਨਹੀਂ ਹੈ। ਇੱਥੇ ਪੰਜ ਸੌ ਤੋਂ ਵੱਧ ਕਰਮਚਾਰੀ ਕੰਮ ਕਰਦੇ ਨੇ। ਇੱਕ ਕਰਮਚਾਰੀ ਦੀ ਔਸਤ ਤਨਖਾਹ ਪੱਚੀ ਹਜ਼ਾਰ ਹੈ, ਜਿਸ ਨਾਲ ਸਟਾਫ ਦਾ ਕੁੱਲ ਖਰਚਾ ਲਗਭਗ ਪੰਜ ਛੇ ਪਰਸੈਂਟ ਬਣਦਾ ਹੈ।
ਇੱਕ ਰਿਪੋਰਟ ਦੇ ਅਨੁਸਾਰ ਅਮਰੀਕ ਸੁਖਦੇਵ ਨੂੰ ਦੁਨੀਆ ਦੇ ਟੌਪ ਲੈਜੈਂਡਰੀ ਰੈਸਟੋਰੈਂਟ ਦੀ ਸੂਚੀ ਵਿੱਚ ਵੀ ਜਗ੍ਹਾ ਮਿਲੀ ਹੈ। ਇਹ ਭਾਰਤ ਦਾ ਇੱਕੋ ਇੱਕ ਢਾਬਾ ਹੈ ਜਿਸ ਨੂੰ ਬਿਨਾਂ ਕਿਸੇ ਫੈਂਸੀ ਬ੍ਰਾਂਡ ਦੇ ਇੰਨੀ ਮਾਨਤਾ ਮਿਲੀ ਹੈ। ਇਸ ਢਾਬੇ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਇੱਥੋਂ ਦਾ ਖਾਣਾ, ਚਟਪਟੇ ਆਲੂ ਦੇ ਪਰੌਂਠੇ, ਸਾਫ਼ ਸੁਥਰੀ ਢੰਗ ਨਾਲ ਸਜਾਇਆ ਗਿਆ ਸੀਟਿੰਗ ਏਰੀਆ ਅਤੇ ਸਮੇਂ ਸਿਰ ਮਿਲਣ ਵਾਲੀ ਸੇਵਾ। ਭਾਵੇਂ ਤੁਸੀਂ ਪਰਿਵਾਰ ਨਾਲ ਹੋ ਜਾਂ ਦੋਸਤਾਂ ਨਾਲ, ਇਹ ਜਗ੍ਹਾ ਸਾਰਿਆਂ ਨੂੰ ਹੀ ਆਕਰਸ਼ਿਤ ਕਰਦੀ ਹੈ। ਹਾਲ ਵਿੱਚ ਹੀ ਇੱਕ ਰੋਕੀ ਸੰਗੂ ਕੈਪੀਟਲ ਨਾਮ ਦੇ ਇੱਕ ਇੰਸਟਾਗ੍ਰਾਮ ਕ੍ਰਿਕਟਰ ਨੇ ਅਮਰੀਕ ਸੁਖਦੇਵ ਢਾਬੇ ਤੇ ਪਹੁੰਚਣ ਦੌਰਾਨ ਇੱਕ ਵੀਡੀਓ ਸਾਂਝਾ ਕੀਤਾ ਹੈ। ਉਹ ਰੀਅਲ ਸਟੇਟ ਤੇ ਕਾਰੋਬਾਰ ਨਾਲ ਸੰਬੰਧਿਤ ਜਾਣਕਾਰੀ ਸਾਂਝੀ ਕਰਦੇ ਨੇ। ਉਹਨਾਂ ਨੇ ਇਸ ਮਸ਼ਹੂਰ ਰੈਸਟੋਰੈਂਟ ਦੇ ਕਾਰੋਬਾਰੀ ਮਾਡਲ ਬਾਰੇ ਗੱਲ ਕੀਤੀ ਹੈ ਤੇ ਕੁਝ ਅੰਕੜੇ ਵੀ ਸਾਂਝੇ ਕੀਤੇ ਨੇ ਜੋ ਸ਼ਾਇਦ ਕੋਈ ਜਾਣਦਾ ਹੀ ਨਹੀਂ। ਉਹਨਾਂ ਦੇ ਅਨੁਸਾਰ ਅੱਜ ਇਸ ਰੈਸਟੋਰੈਂਟ ਸਾਲਾਨਾ ਲਗਭਗ ਸੌ ਕਰੋੜ ਕਮਾਉਂਦਾ ਹੈ। ਤੁਹਾਨੂੰ ਇਹ ਸਾਡੀ ਜਾਣਕਾਰੀ ਕਿਵੇਂ ਦੀ ਲੱਗੀ, ਸਾਡੇ ਕਮੈਂਟ। ਪੰਜਾਬ ਦਾ ਮੌਸਮ ਲਗਾਤਾਰ ਕਰਵਟ ਬਦਲ ਰਿਹਾ ਹੈ। ਸੂਬੇ ਵਿੱਚ ਅਚਾਨਕ ਬਰਸਾਤ ਤੇ ਫਿਰ ਅਚਾਨਕ ਹੁਮਸ ਭਰੀ ਗਰਮੀ ਕਾਰਨ ਲੋਕਾਂ ਦਾ ਰਹਿਣ ਸਹਿਣ ਕਾਫੀ ਪ੍ਰਭਾਵਿਤ ਹੋ ਰਿਹਾ ਹੈ। ਇਸੇ ਤਰ੍ਹਾਂ ਤਾਪਮਾਨ ਵਿੱਚ ਵੀ ਲਗਾਤਾਰ ਉਤਾਰ ਚੜ੍ਹਾਅ ਆ ਰਹੇ ਨੇ। ਸਵੇਰੇ ਵੀ ਕਈ ਜ਼ਿਲ੍ਹਿਆਂ ਵਿੱਚ ਤੇਜ਼ ਬਾਰਿਸ਼ ਹੋਈ ਹੈ, ਪਰ ਕੁਝ ਹੀ ਦੇਰ ਬਾਅਦ ਫਿਰ ਹੁਮਸ ਭਰੀ ਗਰਮੀ ਦਾ ਅਸਰ ਜਿਹੜਾ ਕਿ ਦੇਖਣ ਨੂੰ ਮਿਲਿਆ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਸੂਬੇ ਵਿੱਚ ਕਈ ਥਾਵਾਂ ਬਾਰਿਸ਼ ਹੋਈ ਹੈ, ਪਰ ਨਾਲ ਹੀ ਲੋਕਾਂ ਨੂੰ ਹੁਮਸ ਭਰੀ ਗਰਮੀ ਦਾ ਸਾਹਮਣਾ ਵੀ ਕਰਨਾ ਪਿਆ। ਮੀਂਹ ਦੇ ਬਾਵਜੂਦ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਇੱਕ ਡਿਗਰੀ ਦੀ ਮਾਮੂਲੀ ਗਿਰਾਵਟ ਦਰਜ ਕੀਤੀ ਗਈ ਹੈ। ਸੂਬੇ ਦਾ ਤਾਪਮਾਨ ਜੋ ਪਹਿਲਾਂ ਤੀਹ ਡਿਗਰੀ ਲਾਗੇ ਪਹੁੰਚ ਗਿਆ ਸੀ, ਹੁਣ ਇੱਕ ਵਾਰ ਫਿਰ ਤੋਂ ਸੈਂਤੀ ਡਿਗਰੀ ਤੋਂ ਉੱਪਰ ਹੋ ਗਿਆ। ਦੱਸ ਦਈਏ ਸੈਂਤੀ ਪੁਆਇੰਟ ਦੋ ਡਿਗਰੀ ਤਾਪਮਾਨ ਦੇ ਨਾਲ ਰੂਪਨਗਰ ਸਭ ਤੋਂ ਗਰਮ ਰਿਹਾ। ਭਾਰਤੀ ਮੌਸਮ ਵਿਭਾਗ ਕੇਂਦਰ ਮੁਤਾਬਿਕ ਬਾਰਿਸ਼ ਦਾ ਇਹ ਸਿਲਸਿਲਾ ਆਉਣ ਵਾਲੇ ਦਿਨਾਂ ਵਿੱਚ ਵੀ ਜਾਰੀ ਰਹਿਣ ਦੀ ਸੰਭਾਵਨਾ ਹੈ। ਵਿਭਾਗ ਵੱਲੋਂ ਅੱਜ ਵੀ ਸੂਬੇ ਦੇ ਅੱਧੇ ਤੋਂ ਵੱਧ ਜ਼ਿਲ੍ਹਿਆਂ ਵਿੱਚ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਉੱਥੇ ਹੀ ਤਰਨਤਾਰਨ ਦੇ ਨਾਲ-ਨਾਲ ਮਾਲਵੇ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਅੱਜ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ। ਦੱਸ ਦਈਏ ਵਿਭਾਗ ਦੀ ਤਾਜ਼ਾ ਭਵਿੱਖਬਾਣੀ ਮੁਤਾਬਿਕ ਦੁਪਹਿਰ ਤੋਂ ਪਹਿਲਾਂ ਬਰਨਾਲਾ, ਸੰਗਰੂਰ, ਪਟਿਆਲਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ, ਲੁਧਿਆਣਾ, ਰੂਪਨਗਰ, ਮੋਗਾ, ਫਰੀਦਕੋਟ ਤੇ ਕੀ ਫਿਰੋਜ਼ਪੁਰ ਦੇ ਮੀਂਹ ਦੇ ਨਾਲ-ਨਾਲ ਆਸਮਾਨੀ ਬਿਜਲੀ ਤੇ ਹਨੇਰੀ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਪੰਜਾਬ ਵਿੱਚ ਸਾਉਣ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸਾਉਣ ਦੇ ਬੀਤੇ ਦਿਨ ਹੀ ਸੋਮਵਾਰ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੀਂਹ ਪਿਆ ਹੈ। ਇਸ ਤੋਂ ਬਾਅਦ ਰਾਜ ਦੇ ਔਸਤ ਤਾਪਮਾਨ ਵਿੱਚ ਇੱਕ ਪੁਆਇੰਟ ਪੰਜ ਡਿਗਰੀ ਦੀ ਜਿਹੜੀ ਕਿ ਕਮੀ ਆਈ ਹੈ। ਇਸ ਵੇਲੇ ਰਾਜ ਦਾ ਔਸਤ ਤਾਪਮਾਨ ਆਮ ਨਾਲੋਂ ਦੋ ਪੁਆਇੰਟ ਅੱਠ ਡਿਗਰੀ ਘੱਟ ਹੈ। ਇਸ ਦੇ ਨਾਲ ਹੀ ਅੱਜ ਯਾਨੀ ਕਿ ਪੰਦਰਾਂ ਜੁਲਾਈ ਦਿਨ ਮੰਗਲਵਾਰ ਨੂੰ ਪੰਜਾਬ ਵਿੱਚ ਕਿਤੇ ਵੀ ਮੀਂਹ ਸੰਬੰਧੀ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਇਹ ਉਮੀਦ ਕੀਤੀ ਜਾ ਰਹੀ ਹੈ ਕਿ ਅੱਜ ਵੀ ਮੌਸਮ ਵਿਭਾਗ ਵੱਲੋਂ ਸਥਿਤੀ ਦੇ ਆਧਾਰ ਤੇ ਫਲੈਸ਼ ਅਲਰਟ ਜਾਰੀ ਕੀਤੇ ਜਾ ਰਹੇ ਨੇ। ਮੌਸਮ ਵਿਭਾਗ ਕੇਂਦਰ ਦੇ ਅਨੁਸਾਰ ਪੰਜਾਬ ਵਿੱਚ ਕੋਈ ਅਲਰਟ ਨਹੀਂ ਹੈ, ਪਰ ਕੱਲ ਯਾਨੀ ਕਿ ਬੁੱਧਵਾਰ ਸੋਲਾਂ ਤਰੀਕ ਨੂੰ ਰਾਜ ਦੇ ਤਿੰਨ ਜ਼ਿਲ੍ਹਿਆਂ ਵਿੱਚ ਯਾਨੀ ਕਿ ਪਠਾਨਕੋਟ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਵਿੱਚ ਮੀਂਹ ਸੰਬੰਧੀ ਯੈਲੋ ਅਲਰਟ ਜਾਰੀ ਕੀਤਾ ਗਿਆ, ਜਦੋਂ ਕਿ ਅਗਲੇ ਛੇ ਦਿਨਾਂ ਤੱਕ ਰਾਜ ਵਿੱਚ ਤਾਪਮਾਨ ਅਤੇ ਮੌਸਮ ਆਮ ਰਹਿਣ ਦੀ ਉਮੀਦ ਹੈ। ਇਸ ਦੇ ਨਾਲ ਹੀ ਸੋਲਾਂ ਅਤੇ ਸਤਾਰਾਂ ਤਰੀਕ ਨੂੰ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਇਸ ਸਮੇਂ ਦੌਰਾਨ ਰਾਜ ਵਿੱਚ ਕੁਝ ਥਾਵਾਂ ਤੇ ਗਰਜ ਬਿਜਲੀ ਚੱਲਣ ਦੀ ਸੰਭਾਵਨਾ ਹੈ ਤੇ ਸੋਲਾਂ ਤਰੀਕ ਨੂੰ ਰਾਜ ਵਿੱਚ ਕੁਝ ਥਾਵਾਂ ਯਾਨੀ ਕਿ ਉੱਤਰੀ ਹਿੱਸਿਆਂ ਤੇ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਿਹੜੀ ਕਿ ਜਤਾਈ ਜਾ ਰਹੀ ਹੈ। ਯਾਤਰੀਆਂ ਦੀ ਸੁਰੱਖਿਆ ਲਈ ਰੇਲਵੇ ਨੇ ਸਾਰੇ ਡੱਬਿਆਂ ਵਿੱਚ ਸੀਸੀਟੀਵੀ ਕੈਮਰੇ ਲਗਾਉਣ ਦਾ ਫੈਸਲਾ ਕੀਤਾ ਹੈ। ਇਸ ਨਾਲ ਟ੍ਰੇਨਾਂ ਵਿੱਚ ਚੋਰੀ ਤੇ ਡਕੈਤੀ ਤੇ ਕਾਬੂ ਪਾਇਆ ਜਾ ਸਕੇਗਾ। ਇਹੋ ਜਿਹੀਆਂ ਘਟਨਾਵਾਂ ਵਿੱਚ ਕਮੀ ਆਵੇਗੀ। ਯਾਤਰੀਆਂ ਦੀ ਨਿੱਜਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਦਰਵਾਜ਼ਿਆਂ ਦੇ ਨੇੜੇ ਆਮ ਆਵਾਜਾਈ ਖੇਤਰ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਕਿ ਲਗਾਏ ਜਾਣਗੇ। ਹਰ ਡੱਬੇ ਵਿੱਚ ਚਾਰ ਕੈਮਰੇ ਤੇ ਇੰਜਣ ਵਿੱਚ ਛੇ ਕੈਮਰੇ ਲਗਾਏ ਜਾਣਗੇ। ਜਵਾਬ ਰੇਲਵੇ ਦੇ ਕੁਝ ਇੰਜਣਾਂ ਤੇ ਡੱਬਿਆਂ ਵਿੱਚ ਇਸ ਦਾ ਟੈਸਟ ਕੀਤਾ ਜਾ ਚੁੱਕਾ ਹੈ। ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕੰਮ ਦੀ ਰਫ਼ਤਾਰ ਦੀ ਸਮੀਖਿਆ ਕੀਤੀ ਹੈ। ਰੇਲ ਮੰਤਰੀ ਨੇ ਸਾਰੇ ਚੁਹੱਤਰ ਹਜ਼ਾਰ ਡਿੱਬਿਆਂ ਤੇ ਪੰਦਰਾਂ ਹਜ਼ਾਰ ਇੰਜਣਾਂ ਵਿੱਚ ਸੀਸੀਟੀਵੀ ਕੈਮਰੇ ਲਗਾਉਣ ਦੀ ਆਗਿਆ ਦੇ ਦਿੱਤੀ ਹੈ। ਹਰ ਰੇਲ ਗੱਡੀ ਵਿੱਚ ਚਾਰ ਡੋਮ ਸੀਸੀਟੀਵੀ ਕੈਮਰੇ, ਹਰ ਦਰਵਾਜ਼ੇ ਤੇ ਦੋ ਅਤੇ ਹਰ ਇੰਜਣ ਵਿੱਚ ਛੇ ਸੀਸੀਟੀਵੀ ਕੈਮਰੇ ਲੱਗਣਗੇ। ਇੰਜਣ ਦੇ ਅੱਗੇ ਪਿੱਛੇ ਤੇ ਦੋਵਾਂ ਪਾਸੇ ਇੱਕ ਇੱਕ ਕੈਮਰਾ ਲੱਗੇਗਾ। ਹਰ ਕੈਬਿਨ ਵਿੱਚ ਇੱਕ ਡੋਮ ਸੀਸੀਟੀਵੀ ਕੈਮਰੇ ਤੇ ਡੈਸਕ ਤੇ ਦੋ ਮਾਈਕ੍ਰੋਫੋਨ ਲਗਾਏ ਜਾਣਗੇ। ਰੇਲ ਮੰਤਰੀ ਦੇ ਅਧਿਕਾਰੀਆਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਗਿਆ ਹੈ ਕਿ ਸਾਰੇ ਕੈਮਰੇ ਨਵੇਂ ਮਿਆਰਾਂ ਦੇ ਹੋਣੇ ਚਾਹੀਦੇ ਨੇ। ਡੱਬਿਆਂ ਤੇ ਆਮ ਆਵਾਜਾਈ ਖੇਤਰਾਂ ਵਿੱਚ ਕੈਮਰੇ ਲਗਾਉਣ ਦਾ ਟੀਚਾ ਯਾਤਰੀਆਂ ਦੀ ਸੁਰੱਖਿਆ ਪ੍ਰਬੰਧ ਵਿੱਚ ਸੁਧਾਰ ਲਿਆਉਂਦਾ ਹੈ। ਨਿੱਜਤਾ ਦਾ ਧਿਆਨ ਰੱਖਦੇ ਹੋਏ ਇਹ ਕੈਮਰੇ ਸ਼ਰਾਰਤੀ ਤੱਤਾਂ ਦੀ ਸ਼ਨਾਖਤ ਕਰਨ ਵਿੱਚ ਵੀ ਮਦਦ ਕਰਨਗੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।